ਬੋਲਣ ਦੀ ਤਾਂ ਅਕਲ ਨਹੀਂ ਹੈਗੀ ਇਹਨਾਂ ਨੂੰ। ਡੀਐਮ ਡੀਐਮਸੀ ਜਾਣਾ, ਦੱਸੋ ਬੰਦਾ ਕਿੱਧਰ ਨੂੰ ਜਾਊ?
ਤੋਰੇ ਨੂੰ ਰਸਤਾ ਬੰਦ ਹੈ ਨਾ, ਤੋਰੇ ਨੂੰ ਚਲੋ। ਕੀ ਕਰਾਂ ਤੈਨੂੰ ਮੈਂ ਦੱਸ? ਰਾਮ ਤੈਨੂੰ ਕਹਿੰਦਾ ਜਾ, ਰਸਤਾ ਸਾਰਾ ਪਿੱਛੇ ਜਾਮ ਲਾਤਾ ਸਾਰਾ। ਤੂੰ ਤੋਰਨਾ ਕਿ ਨਹੀਂ ਤੋਰਨਾ? ਆ ਫੜੀ ਰਾਮ ਦੀ, ਮੈਂ ਗੱਡੀ ਬੰਦ ਕਰਾਂ ਤੇਰੀ, ਮੈਂ ਲਾਵਾਂ ਕਲਾਸ ਤੇਰੀ ਮੈਂ ਇੱਥੇ।
ਆਹ ਦੇਖ ਲਓ, ਖੱਜਲ ਖੁਆਰੀਆਂ ਜੀ। ਆ ਮਰੀਜ਼ ਪਿਆ ਵਾ ਵਿੱਚ, ਦੱਸੋ, ਆ ਮਰੀਜ਼ ਆ ਸਾਡੇ ਨਾਲ।
ਹਾਂਜੀ, ਜਿਹੜੇ ਮੇਨ ਰੋਡ ਹੈ ਇਹਨਾਂ ਨੂੰ ਬਲੌਕ ਕੀਤਾ ਗਿਆ, ਬਟ ਜੇ ਅਸੀਂ ਡਾਈਵਰਜਨ ਦਾ ਵਧੀਆ ਪ੍ਰਬੰਧ ਕੀਤਾ ਗਿਆ। ਦੇਖੋ, ਬਿਲਕੁਲ ਰੋਡ ਬਿਲਕੁਲ ਕਲੀਅਰ ਹੈ।
ਜੇ ਜਾਣਾ ਵਾ ਤਾਂ ਲਾ ਲਓ ਵੀ ਹੁਣ ਇੱਥੋਂ ਮੈਨੂੰ ਭਾਰਤ ਨਗਰ ਤੋਂ ਮੁੜ ਕੇ ਆਉਣਾ ਪੈਣਾ। ਇਹ ਤਾਂ ਕੋਈ ਗੱਲ ਨਹੀਂ ਨਾ ਬਣੀ। ਜੇ ਕੋਈ ਮੰਤਰੀ ਸੰਤਰੀ ਵੀ ਆਇਆ ਤਾਂ ਵੀ ਬੰਦਿਆਂ ਨੂੰ ਦੁਖੀ ਥੋੜੀ ਕਰ ਸਕਦੇ ਆਪਾਂ।
ਪੁਲ ਦੇ ਉੱਪਰ ਵੀ ਇੱਕ ਕੱਟ ਹੈਗਾ, ਉੱਥੋਂ ਥੱਲੇ ਉਤਰ ਰਹੇ ਨੇ। ਬਾਕੀ ਅਸੀਂ ਸਾਈਡਾਂ ਦੇ ਜਿਹੜੇ ਕੱਟ ਨੇ ਉਹਨਾਂ ਨੂੰ ਸਲਿੱਪ ਰੋਡ ਉਹਨਾਂ ਨੂੰ ਖੋਲ੍ਹ ਰੱਖਿਆ। ਦੇਖੋ, ਇਹ ਟੀਚਰਾਂ ਵੱਲੋਂ ਕੀਤਾ ਜਾ ਰਿਹਾ, ਉਹਨਾਂ ਦੀਆਂ ਕੋਈ ਮੰਗਾਂ ਹੋਣਗੀਆਂ ਜੀ, ਉਹਦੇ ਬਾਰੇ ਸਾਨੂੰ ਇਹਨਾਂ ਨਹੀਂ, ਸਾਨੂੰ ਟ੍ਰੈਫਿਕ ਦੀ ਡਿਊਟੀ ਲਗਾਈ ਹੈ ਕਿ ਜਿਹੜਾ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ।
ਚਲੋ ਬਈ, ਬਾਕੀ ਤੁਹਾਨੂੰ ਪਤਾ ਇਹਨਾਂ ਮੂਹਰੇ ਤਾਂ ਕੋਈ ਜ਼ੋਰ ਵੀ ਨਹੀਂ ਚੱਲਦਾ।
ਮੇਨ ਗੱਲ ਇਹ ਹੈ ਕਿ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾ ਰਹੀ। ਟ੍ਰੈਫਿਕ ਦਾ ਬਹੁਤ ਵਧੀਆ ਅਸੀਂ ਪ੍ਰਬੰਧ ਕੀਤਾ ਹੋਇਆ ਤੇ ਪਬਲਿਕ ਨੂੰ ਅਵੇਅਰ ਵੀ ਕਰ ਰਹੇ ਹਾਂ ਵੀ ਅੱਗੇ ਪ੍ਰੋਟੈਸਟ ਚੱਲ ਰਿਹਾ ਤੇ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਪਰੇਸ਼ਾਨੀ ਤਾਂ ਹੈ।
ਇਹ ਤਾਂ ਕੋਈ ਗੱਲ ਨਹੀਂ ਹੋਈ। ਜੇ ਕੋਈ ਅੱਜ ਆਪਾਂ ਕਹਿੰਦੇ ਆ ਵੀ ਵੀ ਆਪਾਂ ਜੇ ਸਰਕਾਰ ਆ, ਕੋਈ ਇਹ ਆ ਵੀ ਕੋਈ ਮੰਤਰੀ ਹੈ ਤਾਂ ਆਮ ਬੰਦੇ ਹੀ ਉਹ ਵੀ।
ਦੇਖੋ, ਜਿੰਨਾ ਚਿਰ ਅੱਗੇ ਕੋਈ ਪ੍ਰੋਟੈਸਟ ਚੱਲਦਾ, ਉਹਨਾਂ ਦੀ ਗੱਲਬਾਤ ਕੋਈ ਚੱਲਦੀ ਹੈ ਤੇ ਜਦੋਂ ਉਹ ਨਿਬੜ ਜਾਂਦੀ ਹੈ, ਉਸ ਤੋਂ ਬਾਅਦ ਅਸੀਂ ਇਹਨੂੰ ਕਲੀਅਰ ਕਰ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ Ludhiana ਦੇ ਵੇਰਕਾ ਮਿਲਕ ਪਲਾਂਟ ਦੇ ਕੋਲ ਮੌਜੂਦ ਹਾਂ, ਜਿੱਥੇ ਦੱਸਦੇ ਕਿ ਹਲਕਾ ਵੈਸਟ ਦੇ ਵਿੱਚ ਜਿਮਨੀ ਚੋਣਾਂ ਹੋ ਰਹੀਆਂ ਨੇ, ਤਾਂ ਨਾਲ ਨਾਲ ਲੋਕ ਆਪਣੀ ਹੱਕੀ ਮੰਗਾਂ ਵਾਸਤੇ ਪੂਰਾ ਫਿਰੋਜ਼ਪੁਰ ਰੋਡ, ਜੇਕਰ ਪੂਰੇ ਫਿਰੋਜ਼ਪੁਰ ਰੋਡ ਦੀ ਗੱਲ ਕਰ ਦਈਏ ਤੇ ਵੇਰਕਾ ਮਿਲਕ ਪਲਾਂਟ ਮੇਰੇ ਪਿੱਛੇ ਦੇਖ ਸਕਦੇ ਹੋ ਤਸਵੀਰਾਂ, ਇੱਥੋਂ ਲੈ ਕੇ ਉਸ ਤੋਂ ਬਾਅਦ ਆਰਤੀ ਚੌਕ ਦੇ ਨਾਲ ਭਾਰਤ ਨਗਰ ਚੌਕ ਵੀ ਕਈ ਵਾਰੀ ਜਿਹੜਾ ਲੋਕਾਂ ਵੱਲੋਂ ਜਾਮ ਕੀਤਾ ਜਾਂਦਾ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਸੀ। ਪਰ ਜੇਕਰ ਅੱਜ ਦੀ ਗੱਲ ਕਰ ਦਈਏ ਤੇ ਵੇਰਕਾ ਮਿਲਕ ਪਲਾਂਟ ਤੋਂ ਆਉਣ ਵਾਲੇ ਲੋਕਾਂ ਨੂੰ ਆਰਤੀ ਚੌਕ ਦੇ ਵਿੱਚ ਕਿਤੇ ਨਾ ਕਿਤੇ ਸੂਤਰਾਂ ਵਾਲੇ ਖਬਰ ਆਈ ਹੈ ਕਿ ਆਰਤੀ ਚੌਕ ਦੇ ਵਿੱਚ ਕੁਝ ਲੋਕਾਂ ਵੱਲੋਂ ਜਿਹੜੀ ਆਪਣੀ ਹੱਕੀ ਮੰਗ ਜਿਹੜੇ ਕੀਤੇ ਜਾ ਰਹੇ, ਤਾਂ ਗੱਡੀਆਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਇੱਕ ਪਾਸੇ ਮੇਨ ਹਾਈਵੇ ਰੋਡ ਤੇ ਫਿਰੋਜ਼ਪੁਰ ਹਾਈਵੇ ਤੇ ਮੌਜੂਦ ਹਾਂ, ਜਿਸ ਹਾਈਵੇ ਦੇ ਉੱਤੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਤੇ ਪੁਲਿਸ ਬਲ ਕਾਫੀ ਮੌਜੂਦ ਹੈ। ਪੁਲਿਸ ਵੱਲੋਂ ਲਗਾਤਾਰ ਆ ਦੇਖ ਸਕਦੇ ਹੋ ਮੇਰੇ ਪਿੱਛੇ ਕਿ ਬੈਰੀਕੇਡ ਨਾਲ ਗੱਡੀ ਜਿਹੜੀ ਹੈ ਸਰਕਾਰੀ ਉਹ ਵੀ ਲਾਈ ਹੋਈ ਹੈ, ਕਿਉਂਕਿ ਅੱਗੇ ਜਿਹੜਾ ਕਿਤੇ ਨਾ ਕਿਤੇ ਕਾਫੀ ਪ੍ਰੋਬਲਮ ਹੈ ਜਾਂ ਕੀ ਕਾਰਨ ਹੋ ਸਕਦਾ ਹੈ ਜਿਸ ਨੂੰ ਲੈ ਕੇ ਮੇਨ ਹਾਈਵੇ ਰੋਡ ਹੈ ਇਹ ਜਾਮ ਕੀਤਾ ਹੋਇਆ ਹੈ, ਕਿਉਂਕਿ ਇਸ ਰੋਡ ਦੇ ਉੱਤੇ ਬਕਾਇਦਾ ਬੈਰੀਕੇਡ ਕੀਤੇ ਹੋਏ ਨੇ, ਸੜਕ ਦੇ ਉੱਤੇ ਗੱਡੀ ਵੀ ਜਿਹੜੀ ਹੈ ਉਹ ਵੀ ਲਗਾਈ ਹੋਈ ਹੈ ਤੇ ਪੁਲਿਸ ਅਧਿਕਾਰੀ ਜਿਹੜੇ ਨੇ ਉਹਨਾਂ ਵੱਲੋਂ ਸਰੇਆਮ ਲੋਕਾਂ ਨੂੰ ਜਿਹੜੀ ਹੈ ਰੋਕ ਕੀਤੀ ਜਾ ਰਹੀ ਹੈ ਕਿ ਲੋਕ ਜਿਹੜੇ ਨੇ ਉਹ ਇਸ ਰੋਡ ਦੇ ਉੱਤੇ ਨਾ ਆਉਣ, ਕਿਉਂਕਿ ਇੱਕ ਪਾਸੇ ਲੋਕ ਦੇਖ ਸਕਦੇ ਹੋ ਕਿ ਸਿੱਧੇ ਤੌਰ ਤੇ ਜਿਹੜਾ ਰੋਂਗ ਆ ਰਹੇ ਨੇ ਤੇ ਰੋਂਗ ਆ ਕੇ ਇਹ ਜਿਹੜਾ ਯੂ ਟਰਨ ਲੈਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜਿਹੜੇ ਲੋਕ ਪਿੱਛੋਂ ਆ ਰਹੇ ਨੇ, ਫਿਰੋਜ਼ਪੁਰ ਰੋਡ ਵੱਲੋਂ ਆ ਰਹੇ ਨੇ, ਉਹਨਾਂ ਨੂੰ ਇਸ ਰੋਡ ਦੇ ਉੱਤੇ ਜਾਣ 'ਚ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਤੇ ਕਿਤੇ ਨਾ ਕਿਤੇ ਲੋਕਾਂ ਦਾ ਜਿਹੜਾ ਰੂਟ ਹੈ ਉਹ ਡਾਈਵਰਟ ਹੁੰਦਾ ਹੋਇਆ ਨਜ਼ਰ ਆ ਰਿਹਾ। ਪਰ ਗੱਲਬਾਤ ਕਰਾਂਗੇ, ਪੁਲਿਸ ਅਧਿਕਾਰੀ ਜਿਹੜੇ ਇਸ ਥਾਂ ਤੇ ਮੌਜੂਦ ਨੇ, ਜਾਣਕਾਰੀ ਲੈਣੇ ਆਖਿਰਕਾਰ ਕਾਰਨ ਕੀ ਹੈਗਾ, ਬੈਰੀਕੇਡ ਕਿਉਂ ਲੱਗੇ ਹੋਏ ਨੇ, ਗੱਡੀ ਕਿਉਂ ਲੱਗੀ ਹੋਈ ਹੈ, ਕਿਉਂਕਿ ਇੱਕ ਪਾਸੇ ਲੋਕਾਂ ਨੂੰ ਕਾਫੀ ਦਿੱਕਤਾਂ ਜਿਹੜਾ ਸਾਹਮਣਾ ਕਰਨਾ ਪੈਂਦਾ। ਸਰ, ਆ ਬੈਰੀਕੇਡ ਕਾਹਦੇ ਵਾਸਤੇ ਲੱਗੇ ਹੋਏ ਆ?
ਯੂਨੀਵਰਸਿਟੀ ਦੇ ਜੀ ਗੇਟ ਨੰਬਰ ਇੱਕ ਦੇ ਬਾਹਰ ਜਿਹੜਾ ਟੀਚਰਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਉਹਦੇ ਰਿਗਾਰਡਿੰਗ ਜਿਹੜੀਆਂ ਸਾਡੇ ਵੱਲੋਂ ਇੱਥੇ ਸਰਕਾਰੀ ਗੱਡੀ ਬੈਰੀਗੇਟਿੰਗ ਰਾਹੀਂ ਇੱਥੇ ਰੋਡ ਨੂੰ ਬਲੌਕ ਕਰਕੇ ਪਬਲਿਕ ਨੂੰ ਅਸੀਂ ਅਵੇਅਰ ਕਰ ਰਹੇ ਹਾਂ। ਜਿਹੜਾ ਕਿਸੇ ਨੇ ਅੱਗੇ ਜਾਣਾ ਹੈਗਾ, ਕਚਹਿਰੀ ਜਾਣਾ, ਡੀਐਮਸੀ ਜਾਣਾ, ਉਹਨਾਂ ਨੂੰ ਗਾਈਡ ਕਰਕੇ ਅਸੀਂ ਪ੍ਰੋਪਰ ਤਰੀਕੇ ਨਾਲ ਅੱਗੇ ਟਾਹੀਂ ਕਰਕੇ ਇੱਥੇ ਡਾਈਵਰਜਨ ਦਿੱਤਾ ਗਿਆ ਜੀ।
ਬਿਲਕੁਲ ਸਰ, ਗੇਟ ਨੰਬਰ ਇੱਕ ਦੇ ਉੱਤੇ ਲੋਕ ਜਿਹੜੇ ਧਰਨੇ ਤੇ ਬੈਠੇ ਨੇ ਤੁਸੀਂ ਕਹਿ ਰਹੇ ਹੋ, ਤੇ ਇਹ ਜਿਹੜੀ ਮੇਨ ਹਾਈਵੇ ਰੋਡ ਹੈ ਇਹ ਤੇ ਦੂਜੇ ਪਾਸੇ ਦੀ ਜਿਹੜੀ ਸੜਕ ਹੈ ਉਹ ਵੀ ਬੰਦ ਹੈਗੀ ਹੈ?
ਹਾਂਜੀ, ਜਿਹੜੇ ਮੇਨ ਰੋਡ ਹੈ ਇਹਨਾਂ ਨੂੰ ਬਲੌਕ ਕੀਤਾ ਗਿਆ, ਬਟ ਜੇ ਅਸੀਂ ਡਾਈਵਰਜਨ ਦਾ ਵਧੀਆ ਪ੍ਰਬੰਧ ਕੀਤਾ ਗਿਆ। ਦੇਖੋ, ਬਿਲਕੁਲ ਰੋਡ ਬਿਲਕੁਲ ਕਲੀਅਰ ਹੈ, ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾ ਰਹੀ ਜੀ।
ਜੀ ਬਿਲਕੁਲ, ਪਰ ਜਿਹੜੇ ਲੋਕਾਂ ਨੂੰ ਇੱਥੇ ਕੋਲ ਹੀ ਜਾਣਾ ਪੈਂਦਾ ਵਾ, ਜੇਕਰ ਉਹ ਪੁਲ ਉੱਪਰ ਚੜ੍ਹਦੇ ਨੇ ਤੇ ਉਹਨਾਂ ਨੂੰ ਕਾਫੀ ਦੂਰ ਜਾ ਕੇ ਜਿਹੜਾ ਯੂ ਟਰਨ ਲੈਣਾ ਪੈ ਸਕਦਾ ਹੈ, ਤੇ ਕੁਝ ਲੋਕ ਇੱਥੋਂ ਦੂਜੇ ਪਾਸੇ ਸੜਕ ਤੋਂ ਰੋਂਗ ਵੀ ਆਉਂਦੇ ਹੋਏ ਨਜ਼ਰ ਆ ਰਹੇ ਨੇ।
ਦੇਖੋ ਜੀ, ਅਸੀਂ ਜਿਹੜਾ ਪੁਲ ਦੇ ਉੱਪਰ ਜਿਹੜੇ ਜਾ ਰਹੇ ਨੇ, ਅੱਗੇ ਸਾਡੇ ਪੁਲ ਦੇ ਉੱਪਰ ਵੀ ਇੱਕ ਕੱਟ ਹੈਗਾ, ਉੱਥੋਂ ਥੱਲੇ ਉਤਰ ਰਹੇ ਨੇ। ਬਾਕੀ ਅਸੀਂ ਸਾਈਡਾਂ ਦੇ ਜਿਹੜੇ ਕੱਟ ਨੇ ਉਹਨਾਂ ਨੂੰ ਸਲਿੱਪ ਰੋਡ ਉਹਨਾਂ ਨੂੰ ਖੋਲ੍ਹ ਰੱਖਿਆ, ਉਹਨਾਂ ਦੀ ਵਰਤੋਂ ਨਾਲ ਜਿਹੜੀ ਪਬਲਿਕ ਆਪਣੇ ਜਗ੍ਹਾ ਤੇ ਪਹੁੰਚ ਰਹੀ ਹੈ ਸਮੇਂ ਸਿਰ।
ਜੀ, ਇਹ ਪ੍ਰੋਟੈਸਟ ਕਾਹਦੇ ਵਾਸਤੇ ਕੀਤਾ ਜਾ ਰਿਹਾ, ਕਿਉਂ ਕੀਤਾ ਜਾ ਰਿਹਾ, ਕਿਹਦੇ ਵੱਲੋਂ ਕੀਤਾ ਜਾ ਰਿਹਾ?
ਦੇਖੋ, ਇਹ ਟੀਚਰਾਂ ਵੱਲੋਂ ਕੀਤਾ ਜਾ ਰਿਹਾ, ਉਹਨਾਂ ਦੀਆਂ ਕੋਈ ਮੰਗਾਂ ਹੋਣਗੀਆਂ ਜੀ, ਉਹਦੇ ਬਾਰੇ ਸਾਨੂੰ ਇੰਨਾ ਨਹੀਂ। ਸਾਨੂੰ ਟ੍ਰੈਫਿਕ ਦੀ ਡਿਊਟੀ ਲਗਾਈ ਹੈ ਕਿ ਜਿਹੜਾ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ।
ਬਿਲਕੁਲ ਸਰ, ਟ੍ਰੈਫਿਕ ਨੂੰ ਦੇਖਦੇ ਹੋਏ ਕਿਵੇਂ ਵੀ ਫਿਰੋਜ਼ਪੁਰ ਰੋਡ ਤੇ ਇਸ ਟਾਈਮ ਵੇਰਕਾ ਮਿਲਕ ਪਲਾਂਟ ਦੇ ਕੋਲ ਬਿਲਕੁਲ ਮੌਜੂਦ ਹੋ ਤੇ ਨਾਲ ਭਾਰਤ ਨਗਰ ਚੌਕ ਤੱਕ ਦਾ ਜਿਹੜਾ ਸੜਕ ਹੈ, ਉਸ ਸੜਕ ਦੇ ਉੱਤੇ ਕੀ ਕੁਝ ਦੇਖਣ ਨੂੰ ਮਿਲ ਰਿਹਾ ਹੈ?
ਦੇਖੋ ਜੀ, ਮੇਨ ਗੱਲ ਇਹ ਹੈ ਕਿ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾ ਰਹੀ। ਟ੍ਰੈਫਿਕ ਦਾ ਬਹੁਤ ਵਧੀਆ ਅਸੀਂ ਪ੍ਰਬੰਧ ਕੀਤਾ ਹੋਇਆ ਤੇ ਪਬਲਿਕ ਨੂੰ ਅਵੇਅਰ ਵੀ ਕਰ ਰਹੇ ਹਾਂ ਵੀ ਅੱਗੇ ਪ੍ਰੋਟੈਸਟ ਚੱਲ ਰਿਹਾ ਤੇ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਪਰੇਸ਼ਾਨੀ ਤਾਂ ਹੈ ਨਹੀਂ।
ਬਿਲਕੁਲ, ਇੱਕ ਪਾਸੇ ਕਾਨੂੰਨ ਵਿਵਸਥਾ ਦੀ ਜੇਕਰ ਗੱਲ ਕਰੀਏ ਤੇ ਕੋਡ ਆਫ ਕੰਡਕਟ ਲੱਗਾ ਹੋਇਆ, ਉਸ ਤੋਂ ਉਸ ਦੇ ਰਿਗਾਰਡਿੰਗ ਵੀ ਜਿਹੜੇ ਲੋਕ ਨੇ ਉਲੰਘਣਾ ਕਰਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਕੋਡ ਆਫ ਕੰਡਕਟ ਲੱਗਿਆ, ਅਸੀਂ ਇਹੀ ਅਪੀਲ ਕਰਦੇ ਹਾਂ ਵੀ ਕਿਸੇ ਤਰ੍ਹਾਂ ਦਾ ਕੋਈ ਐਦਾਂ ਦੀ ਅਣਸੁਖਾਵੀਂ ਨਾ ਘਟਨਾ ਵਾਪਰ ਸਕੇ ਤੇ ਜਿਸ ਰਿਗਾਰਡਿੰਗ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਆਪਣਾ ਜਿਹੜੀ ਮੰਗਾਂ ਹੈਗੀਆਂ ਪੀਸਫੁਲੀ ਉਹਨਾਂ ਨੂੰ ਕਰ।
ਸਰ, ਇਹ ਫਿਲਹਾਲ ਕਦੋਂ ਤੱਕ ਗੱਡੀ ਲੱਗੀ ਰਹੂਗੀ ਸਰਕਾਰੀ?
ਦੇਖੋ, ਜਿੰਨਾ ਚਿਰ ਅੱਗੇ ਕੋਈ ਪ੍ਰੋਟੈਸਟ ਚੱਲਦਾ, ਉਹਨਾਂ ਦੀ ਗੱਲਬਾਤ ਕੋਈ ਚੱਲਦੀ ਹੈ ਤੇ ਜਦੋਂ ਉਹ ਨਿਬੜ ਜਾਂਦੀ ਹੈ, ਉਸ ਤੋਂ ਬਾਅਦ ਅਸੀਂ ਇਹਨੂੰ ਕਲੀਅਰ ਕਰ ਦਾਂਗੇ।
ਹਾਲੇ ਕੁਝ ਨਹੀਂ ਪਤਾ।
ਨਹੀਂ, ਹਾਲੇ ਨਹੀਂ ਕੋਈ ਮੈਸੇਜ ਨਹੀਂ ਜੀ ਆਇਆ।
ਬਿਲਕੁਲ, ਦੱਸ ਦਈਏ ਕਿ
ਮੇਰਾ ਨਾਮ ਗੁਰਸੇਵਕ ਸਿੰਘ ਜੀ, ਮੈਂ ਜੀ ਬੱਦੋਲ ਪਿੰਡ ਤੋਂ।
ਕਿੱਥੋਂ ਆ ਰਹੇ? ਕੀ ਕਹਿਣਾ ਚਾਹੋਗੇ ਜਿਹੜਾ ਰਸਤਾ ਬੰਦ?
ਹੁਣ ਬਾਈ ਜੀ ਜਾਣਾ ਅਸੀਂ ਹੈਗਾ ਵਾ ਪੀਏਯੂ ਗੇਟ ਨੰਬਰ ਦੋ ਕੋਲੇ। ਹੁਣ ਬਾਈ ਜੀ ਜੇ ਜਾਣਾ ਵਾ ਤਾਂ ਲਾ ਲਓ ਵੀ ਹੁਣ ਇੱਥੋਂ ਮੈਨੂੰ ਭਾਰਤ ਨਗਰ ਤੋਂ ਮੁੜ ਕੇ ਆਉਣਾ ਪੈਣਾ। ਇਹ ਤਾਂ ਕੋਈ ਗੱਲ ਨਹੀਂ ਨਾ ਬਣੀ, ਜੇ ਕੋਈ ਮੰਤਰੀ ਸੰਤਰੀ ਵੀ ਆਇਆ ਤਾਂ ਵੀ ਬੰਦਿਆਂ ਨੂੰ ਦੁਖੀ ਥੋੜ੍ਹੀ ਕਰ ਸਕਦੇ ਆਪਾਂ।
ਮਤਲਬ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ।
ਬਈ ਪਰੇਸ਼ਾਨੀ ਸੌ ਪਰਸੈਂਟ ਪਰੇਸ਼ਾਨੀ। ਜੇ ਕਿਸੇ ਬੰਦੇ ਨੇ ਮੰਨ ਲਓ ਹੁਣ ਜਾਣਾ ਇੱਕ ਕਿਲੋਮੀਟਰ ਤੇ ਆ, ਘੁੰਮ ਕੇ ਬੰਦਾ ਵੀਹ ਕਿਲੋਮੀਟਰ ਤੇ ਆਊਗਾ। ਦੂਜੀ ਗੱਲ ਚਲੋ ਸਮੇਂ ਦੀ ਬੱਚਤ ਜਿਹੜੀ ਖਰਾਬ ਹੋ ਰਿਹਾ ਹੋ ਰਿਹਾ ਬੰਦੇ ਦਾ, ਪਲੱਸ ਤੇਲ ਵੀ ਖਰਾਬ ਹੋ ਰਿਹਾ, ਟਾਈਮ ਤਾਂ ਖਰਾਬ ਹੋ ਹੀ ਰਿਹਾ ਵਾ। ਇਹ ਤਾਂ ਕੋਈ ਗੱਲ ਨਹੀਂ ਹੋਈ। ਜੇ ਕੋਈ ਅੱਜ ਆਪਾਂ ਕਹਿੰਦੇ ਆ ਵੀ ਵੀ ਆਪਾਂ ਜੇ ਸਰਕਾਰ ਆ ਕੋਈ ਇਹ ਆ ਵੀ ਕੋਈ ਮੰਤਰੀ ਹੈ ਤਾਂ ਆਮ ਬੰਦੇ ਹੀ, ਉਹ ਵੀ ਆਮ ਬੰਦੇ ਹੋ ਕੇ ਆਪਾਂ ਆਮ ਲੋਕਾਂ ਨੂੰ ਤੰਗ ਕਰੀ, ਕੋਈ ਬਾਹਲੀ ਚੰਗੀ ਗੱਲ ਤਾਂ ਹੈ ਨਹੀਂ ਬਈ।
ਠੀਕ ਨਹੀਂ? ਇਹਦਾ ਬੇਫਜ਼ੂਲ ਦਾ ਕੰਮ। ਹੁਣ ਜਾਣਾ ਭਾਈ ਇੱਥੇ ਆ ਤੇ ਘੁੰਮ ਕੇ ਨਹੀਂ ਦੂਰੋਂ ਆ ਰਹੇ ਆ, ਹਨਾ? ਤੇ ਚਲੋ ਬਈ, ਬਾਕੀ ਤੁਹਾਨੂੰ ਪਤਾ ਇਹਨਾਂ ਮੂਹਰੇ ਤਾਂ ਕੋਈ ਜ਼ੋਰ ਵੀ ਨਹੀਂ ਚੱਲਦਾ, ਬਸ ਛਿੱਤਰਾਂ ਦੇ ਪਤਾ, ਬਸ ਛਿੱਤਰ ਖਾਈ ਜਾਂਦੇ, ਇਹਨਾਂ ਨੂੰ ਖਾਈ ਚਲੋ।
ਫਿਲਹਾਲ ਇਹ ਜਿਹੜੀ ਸਰਕਾਰੀ ਗੱਡੀ ਹੈ, ਉਹ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਲੱਗੀ ਹੋਈ ਹੈ, ਬੈਰੀਕੇਡ ਲੱਗੇ ਹੋਏ ਨੇ, ਪੁਲਿਸ ਅਧਿਕਾਰੀ ਜਿਹੜੇ ਨੇ ਉਹ ਵੀ ਮੌਜੂਦ ਨੇ, ਟ੍ਰੈਫਿਕ ਨੂੰ ਕਲੀਅਰ ਕਰਾ ਰਹੇ ਨੇ। ਪਰ ਜੇਕਰ Ludhiana ਦੇ ਵਿੱਚ ਦੀ ਗੱਲ ਕਰੀਏ ਤੇ Ludhiana ਫਿਰੋਜ਼ਪੁਰ ਰੋਡ ਭਾਰਤ ਨਗਰ ਚੌਕ ਤੋਂ ਆਉਣ ਵਾਲੇ ਲੋਕਾਂ ਨੂੰ ਜਾਂ ਜੇਕਰ ਪਿੱਛੇ ਵੇਰਕਾ ਮਿਲਕ ਪਲਾਂਟ ਦੇ ਵੱਲ ਨੂੰ ਜਿਹੜੇ ਲੋਕ ਕਚਹਿਰੀਆਂ ਵੱਲ ਨੂੰ ਜਾ ਰਹੇ ਨੇ, ਭਾਰਤ ਨਗਰ ਚੌਕ ਵੱਲ ਨੂੰ ਜਾ ਰਹੇ ਨੇ, ਉਹ ਘਰੇ ਬੈਠੇ ਹੋਣ ਤੇ ਸਿੱਧੇ ਤੌਰ ਤੇ ਸੁਣ ਲੈਣ, ਕਿਉਂਕਿ ਇਸ ਰੋਡ ਤੇ ਆਉਂਗੇ ਤੇ ਕਿਤੇ ਨਾ ਕਿਤੇ ਤੁਸੀਂ ਵੀ ਇਸ ਜਾਮ ਦੇ ਵਿੱਚ, ਕਿਉਂਕਿ ਅੱਗੇ ਕਿਤੇ ਨਾ ਕਿਤੇ ਕਾਫੀ ਨੁਕਸਾਨ ਸਹਿਣਾ ਪੈ ਸਕਦਾ ਹੈ, ਕਿਉਂਕਿ ਜਾਮ ਲੱਗਾ ਹੋਇਆ। ਤਾਂ ਉਸ ਤੋਂ ਬਾਅਦ ਪ੍ਰੋਟੈਸਟ ਜਿਹੜਾ ਅੱਗੇ ਚੱਲ ਰਿਹਾ, ਆਪਣੀ ਹੱਕੀ ਮੰਗਾਂ ਵਾਸਤੇ ਲੋਕ ਜਿਹੜੇ ਨੇ ਉਹ ਰੋਡ ਦੇ ਉੱਤੇ ਬੈਠੇ ਨੇ, ਪਰ ਲਗਾਤਾਰ ਪੁਲਿਸ ਵੱਲੋਂ ਟ੍ਰੈਫਿਕ ਜਿਹੜੀ ਆ ਉਹ ਕਲੀਅਰ ਕਰਾਈ ਜਾ ਰਹੀ ਹੈ। ਮੇਰੇ ਪਿੱਛੇ ਤਸਵੀਰਾਂ ਆ ਤੁਹਾਨੂੰ ਦਿਖਾ ਦਿੰਦੇ ਆ ਕਿ ਦੇਖ ਸਕਦੇ ਹੋ ਕਿ ਜਿਹੜੇ ਲੋਕ ਉਹ ਆ ਰਹੇ ਨੇ ਤੇ ਕੁਝ ਲੋਕ ਫਲਾਈਓਵਰ ਦੇ ਜਿਹੜਾ ਦੇਖ ਸਕਦੇ ਹੋ ਕਿ ਸਹਾਰਾ ਲੈ ਰਹੇ ਨੇ, ਤੇ ਜਿਹੜੇ ਲੋਕਾਂ ਨੂੰ ਥੱਲੋਂ ਜਾਣਾ ਸੀਗਾ ਉਹ ਲੋਕ ਜਿਹੜਾ ਦੇਖ ਸਕਦੇ ਹੋ ਕਿ ਉਹਨਾਂ ਦਾ ਜਿਹੜਾ ਰੂਟ ਹੈ ਉਹ ਡਾਈਵਰਟ ਹੋਇਆ। ਫਿਲਹਾਲ ਲੋਕਾਂ ਨਾਲ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ ਵੀ ਜਿਹੜੇ ਲੋਕ ਜਿਨ੍ਹਾਂ ਨੂੰ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਫਿਲਹਾਲ ਟ੍ਰੈਫਿਕ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਬਿਲਕੁਲ ਇਸ ਥਾਂ ਤੇ ਮੌਜੂਦ ਨੇ ਤੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਜਾਂਦਾ ਹੈ ਕਿ ਟ੍ਰੈਫਿਕ ਨੂੰ ਅਸੀਂ ਪੂਰਨ ਤੌਰ ਤੇ ਜਿਹੜਾ ਦੇਖ ਰਹੇ ਹਾਂ ਤੇ ਰੂਟ ਨੂੰ ਡਾਇਵਰਟ ਕੀਤਾ ਹੋਇਆ ਤੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਜਿਹੜੀ ਹੈ ਨਹੀਂ ਆਊਗੀ ਫਿਲਹਾਲ। ਪਰ ਇਹ ਜਿਹੜਾ ਪ੍ਰੋਟੈਸਟ ਹੈ ਕਦੋਂ ਤੱਕ ਚੱਲੂਗਾ, ਇਸ ਬਾਰੇ ਵੀ ਕੁਝ ਨਹੀਂ ਪਤਾ। ਗੱਲਬਾਤ ਵੀ ਕਰ ਲੈਂਦੇ ਆ, ਜਿਹੜੇ ਲੋਕ ਸਾਡੇ ਨਾਲ ਮੌਜੂਦ ਨੇ, ਜਾਣਕਾਰੀ ਲੈਣੇ। ਸਰ, ਕਿੱਥੇ ਚੱਲੇ ਹੋ?
मैं तो आरती चौक जा रहा हूँ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਪਿੱਛੇ ਜਿਹੜੇ ਆ ਦੇਖ ਸਕਦੇ ਹੋ ਕਿ ਹੂਟਰ ਵੀ ਜਿਹੜੇ ਲੱਗੇ ਹੋਏ ਨੇ ਗੱਡੀਆਂ ਦੇ ਵਿੱਚ। ਗੱਲਬਾਤ ਵੀ ਜਿਹੜੀ ਆ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਆਖਿਰਕਾਰ ਜਿਹੜੀ ਦੇਖ ਸਕਦੇ ਹੋ ਕਿ ਕਾਫੀ ਰੂਟ ਜਿਹੜਾ ਹੈ ਡਾਈਵਰਟ ਹੋਇਆ ਹੋਇਆ ਨਜ਼ਰ ਆ ਰਿਹਾ ਤੇ ਜਿਹੜੇ ਲੋਕ ਸਿੱਧੇ ਤੌਰ ਤੇ ਆਂਦੇ ਹੋਏ ਨਜ਼ਰ ਆ ਰਹੇ ਨੇ ਉਹ ਵੇਰਕਾ ਮਿਲਕ ਪਲਾਂਟ ਤੋਂ ਸਿੱਧਾ ਜਾ ਰਹੇ ਨੇ ਭਾਰਤ ਨਗਰ ਚੌਕ ਵੱਲ ਨੂੰ, ਤੇ ਇਹ ਰੋਡ ਜਿਹੜਾ ਵਾ ਅੱਗੇ ਜਾਮ ਲੱਗਾ ਹੋਇਆ ਵਾ। ਤੇ ਪੁਲਿਸ ਅਧਿਕਾਰੀਆਂ ਨੇ ਜਦੋਂ ਇਸ ਮਾਮਲੇ ਸੰਬੰਧ ਗੱਲਬਾਤ ਕਰਦੇ ਆ ਤੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਜਿਹੜੀ ਗੱਲ ਹੈ ਕਹੀ ਜਾ ਰਹੀ ਹੈ ਕਿ ਅੱਗੇ ਜਿਹੜਾ ਪ੍ਰੋਟੈਸਟ ਹੋ ਰਿਹਾ ਵਾ ਤੇ ਜਿਸ ਨੂੰ ਲੈ ਕੇ ਪਬਲਿਕ ਅਵੇਅਰ ਅਸੀਂ ਕਰ ਰਹੇ ਹਾਂ ਤੇ ਪਬਲਿਕ ਨੂੰ ਕੋਈ ਦਿੱਕਤ ਨਾ ਆਵੇ, ਕਿਸੇ ਦਿੱਕਤ ਪਰੇਸ਼ਾਨੀ ਦਾ ਜਿਹੜਾ ਕੋਈ ਸਾਹਮਣਾ ਨਾ ਕਰਨਾ ਪਵੇ, ਤੇ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ। ਤੇ ਲੋਕ ਵੀ ਜਿਹੜਾ ਜਦੋਂ ਪੁਲਿਸ ਅਵੇਅਰ ਕਰੀ ਤੇ ਨਾਲ ਨਾਲ ਲੋਕ ਵੀ ਜਿਹੜਾ ਅਵੇਅਰ ਹੁੰਦੇ ਉਹ ਵੀ ਨਜ਼ਰ ਆ ਰਹੇ ਨੇ। ਤੇ ਕਿਉਂਕਿ ਇੱਕ ਪਾਸੇ ਰੂਟ ਨੂੰ ਡਾਈਵਰਟ ਕੀਤਾ ਹੋਇਆ ਵਾ, ਕਿਉਂਕਿ ਲੋਕਾਂ ਨੂੰ ਆਉਣ ਜਾਣ 'ਚ ਕਾਫੀ ਦਿੱਕਤਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ। ਪਰ ਵੇਰਕਾ ਮਿਲਕ ਪਲਾਂਟ ਦੇ ਕੋਲ ਮੌਜੂਦ ਆ, ਜਿੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਈਆਂ ਹਲਕਾ ਵੈਸਟ ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ। ਉਸ ਤੋਂ ਬਾਅਦ ਕੁਝ ਲੋਕ ਆਪਣੀ ਹੱਕੀ ਮੰਗਾਂ ਵਾਸਤੇ ਸੜਕਾਂ ਦੇ ਉੱਤੇ ਉਤਰੇ ਹੋਏ ਨੇ ਤੇ ਪ੍ਰੋਟੈਸਟ ਵੀ ਜਿਹੜਾ ਕਰਦੇ ਹੋਏ ਨਜ਼ਰ ਆ ਰਹੇ ਨੇ, ਸਰਕਾਰ ਅੱਗੇ ਸਰਕਾਰਾਂ ਅੱਗੇ ਮੰਗ ਕਰਦੇ ਹੋਏ ਨਜ਼ਰ ਆ ਰਹੇ ਨੇ, ਤੇ ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਪਬਲਿਕ ਨੂੰ ਵੀ ਕਾਫੀ ਦਿੱਕਤਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ ਆਵਾਮ ਨੂੰ, ਕਿਉਂਕਿ ਜਦੋਂ ਰੂਟ ਡਾਇਵਰਟ ਹੋ ਜਾਵੇ ਤੇ ਕਈ ਲੋਕਾਂ ਨੂੰ ਯੂਟਰਨ ਕਾਫੀ ਦੂਰੋਂ ਲੈਣਾ ਪੈਂਦਾ ਹੈ ਤੇ ਕਈ ਲੋਕਾਂ ਨੂੰ ਕਾਫੀ ਖੱਜਲ ਖੁਆਰ ਜਿਹੜਾ ਹੋਣਾ ਪੈ ਰਿਹਾ ਹੈ। ਤਾਂ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ, ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਲਗਾਤਾਰ ਕੀ ਦੇਖ ਰੇਖ ਕੀਤੀ ਜਾ ਰਹੀ ਹੈ, ਰੂਟ ਡਾਇਵਰਟ ਹੋਇਆ ਹੋਇਆ, ਫਿਰ ਹਾਲ ਹਾਲੇ ਤੱਕ ਟ੍ਰੈਫਿਕ ਨੂੰ ਬਤੌਰ ਜਿਹੜਾ ਦੇਖ ਰੇਖ ਕੀਤੀ ਜਾ ਰਹੀ ਹੈ, ਟ੍ਰੈਫਿਕ ਦੇ ਉੱਤੇ ਕੋਈ ਲੋਕ ਜਿਹੜੇ ਫਸੇ ਨਹੀਂ ਹੈਗੇ। ਅੱਗੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝਾ ਕਰਾਵਾਂਗੇ, ਜਿਸ ਥਾਂ ਦੇ ਉੱਤੇ ਪ੍ਰੋਟੈਸਟ ਹੋ ਰਿਹਾ ਹੋਇਆ, ਜਿਸ ਥਾਂ ਦੇ ਉੱਤੇ ਲੋਕ ਹੱਕੀ ਮੰਗਾਂ ਵਾਸਤੇ ਬੈਠੇ ਨੇ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ। ਦੇਖਦੇ ਰਹੋ Ludhiana live. Managing cameraman ਹਣੀ ਦੇ, ਧੰਨਵਾਦ।